ਪਹਿਲੇ ਮੈਂ ਸਾਰੇ ਪੰਜਾਬੀਆਂ ਨੂੰ ਪਤਿਅਾਸ ਕਰਨਾ ਚਾਹਣਾ ਵਾਈਬੀਜੀ ਦਾ ਖਾਲਸਾ ਵਾਈਬੀਜੀ ਦੀ ਫਤਿਹ ਅੱਜ ਮੈਂ ਬੜੇ ਅਹਿਮ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹਣਾ ਸਾਰੇ ਧਰਮ ਸਾਰਿਆਂ ਵਾਸਤੇ ਸពੋਨਾ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜ਼ਿੰਮਵਾਰੀ ਹੈ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਪਿਛਲੇ 10 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ ਪਰ ਉਸੇ ਟਾਈਮ ਤੋਂ ਸਿਆਸਤ ਚ ਸ਼ੁਰੂ ਹੋ ਗਈ ਜਿੰਨੀਆਂ ਪਾਰਟੀਆਂ ਸੀ ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ ਲੋਕੀਆਂ ਨੂੰ ਫੜਨਾ ਨਹੀਂ ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪ ਆਪ ਇੱਕ ਪਾਰਟੀ ਜਾਂ ਜਲਦੀ ਸਰਕਾਰ ਨੂੰ ਬਦਨਾਮ ਕਰਨਾ ਅਸੀਂ ਜਾਣ ਸ਼ੁਰੂ ਕੀਤੀ ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਤੇ ਜੂਜੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ ਅਸੀਂ ਸੀਬੀਆ ਤੇ ਕਰਾਉਣੀ ਹੈ ਤੇ ਸਾਡੇ ਹੱਥੋਂ ਜਾਂਚ ਬਾਹਰ ਭੇਜ ਦਿੱਤੀ। ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ ਕਿ ਇਹ ਡਿਲੇ ਹੋ ਜੇ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ। ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਲੋਕ ਲੋਕੀ ਸੋਚਦੇ ਸੀ ਕਿ ਆ ਆ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ ਪਰ ਆ ਪਾਰਟੀਆਂ ਕੋ ਸਚਾਈ ਦੀ ਗੱਲ ਕਰ ਰਹੀਆਂ ਪਰ ਹੋਇਆ ਕੀ ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਐਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ ਐਜੇ ਵਧੀਆ ਕੰਮ ਕੀਤੇ ਇਨਾਂ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜੂਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਮੀਆਂ ਕੀਤੀਆਂ ਜਾਂ مطلب کی مطلب ہے ستار کی کیا مطلب طاقتہ طاقت لگی ہیں مگر کرنے واسطے تو ہون تسی دس سال آنچ دیکھ لو ہون جڑیاں پچھلے دن گلہ ہوئی میں میںشو واپس کیوں لے کے آیا اس لیے لے کے آئے ہیں کیا سیاست حلے تک بھی بند نہیں ہوئی تھوڑے دن پہلے عام آدمی پارٹی نے ساڑھے تین سال کچھ نہیں کی تا ਜੋ ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ ਅਸੀਂ ਇੱਕ ਬੇਅਦਬੀਆਂ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਗੀਆਂ ਚੀਜ਼ਾਂ ਖੁਲਾਸੇ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਪਹਿਲੀ ਗੱਲ ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮ.ਐਲ.ਏ. ਪ੍ਰਗਟ ਸਿੰਘ ਨੇ ਕੀ ਕੀਤਾ ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ ਐਸੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ ਉਹਨੂੰ ਪਤਾ ਹੈ ਕਾਲੀ ਦਲ ਤੋਂ ਡਰ ਸੀ ਕਿ ਕਾਲੀ ਦਲ ਦੇ ਉੱਤੇ ਆ ਫਿਰ ਤੋਂ ਦਿੱਤਾ ਪਾ ਦਈਏ ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਰ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆ ਤੇ ਮੈਂ ਸੱਚੀ ਦੱਸਣਾ ਚਾਹਣਾ ਕਿ ਸਾਡੀ ਪਾਰਟੀ ਨੇ ਵੈਦਬੀਆਂ ਦੇ ਦੋਸ਼ਿਆਂ ਨੂੰ ਫੜਨਾਂ ਦੀ بجائے ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕਿਹਾ ਉਹਦੇ ਬਾਅਦ ਸੁਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ ਜੋ ਹੋਮ ਮਿਨਿਸਟਰ ਸੀ ਸੁਖੀ ਰੰਧਾਵਾ ਆਪ ਕੀ ਕਹਿ ਰਹੇ ਕਿ ਸਾਡੇ ਮੈਂ ਉਹਨਾਂ ਐਸਆਈਟੀ ਦੀ ਮੀਟਿੰਗ ਅੱਜ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ੀਆਂ ਫੜਨਾ ਨਹੀਂ ਸੀ لمبا پاؤنا سی سیاست کرنی سی. کی سب تو بڑے ویڈیو کانگریس دوشی نہیں ہے جیڑی کانگریس پارٹی نے ٹینک ٹوپن دربار صاحب تے حملہ کیتا آپ بار بار وہ معاف کرتے رہنے جب ایڈی وڈی گل ہوئی بیاد بیتے تھے وہ سیاست کرتے ہلے بھی ہٹ دینی گل جیڑی میں کہنا چھوڑا ہے آ دیکھ لو آم آدمی پارٹی میںنا چاہنا ہوئی ہیں پچھلے دا سال دیکھو گے آج جی شروعات ہوئی ہے لیٹر نکل اسی سچی جانچ کرائی جاؤ ہوں آم آدمی پارٹی نے سیشن ختم ہے ڈرامہ کیتا کہ ابھی بے ادبیاں بل لے کے آئے ہیں آم آدمی پارٹی دسلی چہرہ کی ہے تو ملیر کوٹلا ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮ.ਐਲ.ਏ ਫੜਿਆ ਗਿਆ ਕਰਦੇ ਬੇਅਦਬੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ ਮਲੇਰ ਕੋਲ ਲੇ ਫੜਿਆ ਗਿਆ ਆ ਉਹਦੀ ਫੋਟੋ ਹੈ ਤੇ ਹੁਣ ਉਹਨੂੰ ਬਚਾਉਣ ਤੇ ਲੱਗ ਕੇ ਜਿਹੜਾ ਨੇ ਬੇਅਦਬੀ ਕੀਤੀ ਹੈ ਉਹਦੇ ਵਕੀਲ ਕੌਣ ਸੀ ਹਰਜੋਤ ਬੈਂਸ ਜੋ ਮਨਿਸਟਰ ਹੈ ਦੇਖੋ ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਆਦਮ ਐਮ ਐਲ اے ਕਰ ਉਹਨੇ ਕੀਤੀ ਹੈ ਤੇ ਉਹਦੀ ਵਕਾਲਤ ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ ਉਹਨੂੰ ਆਫੀਸ਼ੀਅਲੀ ਵਕੀਲ ਉਹਨਾਂ ਦੇ ਦਿੱਤੇ ਉਹਨਾਂ ਨੂੰ ਬਚਾਉਣ ਵਾਸਤੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਤੁਸੀਂ ਦੇਖੋ ਕਿੱਡੀ ਵੱਡੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੰਨੀ ਵੱਡੀ ਕਾਂਸਪਰੇਸੀ ਹੈ ਝਾੜੂ ਵਾਲਿਆਂ ਦੀ ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ ਕੇਜਰੀਵਾਲ ਤੇ ਕਹਿੰਦੇ ਹੋਈਆਂ ਤੁਸੀਂ ਦੇਖ ਲਓ 3 ਨਵੰਬਰ 2024 ਸਮਝੋ 7 ਮਹੀਨੇ ਪਹਿਲੇ ਵਰਡੈਕਟ ਆਉਂਦਾ ਜਿੱਥੇ ਆ ਨਰੇਸ਼ ਯਾਦਵ ਨੂੰ ਸੈਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ ਪਰ ਉਹਦੇ ਤੁਸੀਂ ਜੋ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਜਰਜੋਤ ਬੈਂਸਲੂ ਕੀ ਕਨਵਿਕਸ਼ਨ ਹੋਊਗੀ ਇਹਨਾਂ ਨੇ ਕੀ ਕੀਤਾ 2 ਮਹੀਨੇ ਪਹਿਲੇ ਤਕਰੀਬਨ 18 ਨਵੰਬਰ ਨੂੰ ਜਾਂ 1 ਮਹੀਨਾ ਪਹਿਲੇ ਹੀ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਆ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਇੱਜ਼ਤੀ ਕਰਾਈ ਹੈ ਉਹਨੂੰ ਪ੍ਰੈਸ਼ਰ ਪਾਇਆ ਕਿ ਵਾਪਸ ਲੈ ਲੈ ਕੰਪਲੇਂਟ ਦੇਖੋ ਕਿੰਡੀ ਮਾੜੀ ਗੱਲ ਕੀਤੀ ਹੈ ਸਰਕਾਰ ਨੇ ਉਦੇ ਬਾਅਦ ਡੀਸੀ ਨੂੰ ਕਿਹਾ ਚੀਫ ਮਿਨਿਸਟਰ ਨੇ ਕੇਜਰੀਵਾਲ ਨੇ ਕਿ ਤੂੰ ਸੈਸ਼ਨ کورٹ ਚ ਅਰਜ਼ੀ ਦੇਓ ਕਿ ਆ ਕੇਸ ਹੀ ਵਿਡਰੋਅ ਕੀਤਾ ਜਾਏ ਕਿਉਂਕਿ ਕੰਪਲੇਨਰ ਨੇ ਵਿਡਰੋਅ ਕਰਤਾ ਡੀਸੀ ਆਫੀਸ਼ਲੀ ਡੀਏ ਨੂੰ ਕਹਿ ਕੇ ਤੁਸੀਂ ਦੇਖ ਲਓ 18 ਨਵੰਬਰ ਨੂੰ ਡੀਸੀ ਮਲੇਰਕੋਟਲਾ ਲਿਖਦਾ 18 ਨਵੰਬਰ ਨੂੰ ਤੇ 3 ਨੂੰ ਕਨਵਿਕਸ਼ਨ ਹੈ 3 ਨੂੰ ਕਨਵਿਕਸ਼ਨ ਹੈ ਤੇ 18 ਨੂੰ 3 12 ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਤਾਂ ਅੰਦਰ ਜਾਊਗਾ ਮੇਰੇ ਕੋਲ ਚੋ ਕੋਈ ਸਾਡੀ ਬੰਦਮੀ ਹੋ ਗਈ ਤੇ ਡੀਸੀ ਲਿਖਦਾ ਆਟਾਰਨੀ ਜਨ ਆਪਣੇ ਜਿਹੜਾ ਡੀਐਨਯੂ ਤੇ ਡੀਏ ਸੈਸ਼ਨ ਕੋਰਟ ਕੋਲ ਜਾਂਦਾ ਸੈਸ਼ਨ ਕੋਰਟ ਜੱਜ ਸਾਹਿਬ ਨੇ ਆਪਣੇ ਵਰਡਿਟ ਲਿਖਿਆ ਕਿ ਮੈਨੂੰ ਡੀਸੀ ਦੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਨੂੰ ਡਰਾ ਕੀਤਾ ਜਾਵੇ ਤੇ ਇਹਦੇ ਤੇ ਕੋਈ ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਕੰਪਲੇਨਟ ਵਿਡਰਾ ਕਰ ਲਈ ਪਰ ਮੈਂ ਸਿਰ ਝੁਕਦਾ ਉਹ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ ਉਹਨਾਂ ਨੇ ਪ੍ਰੂਫ ਐਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਹੈ ਤੇ ਉਹਨੂੰ ਕਨਵਰਟ ਕੀਤਾ ਨਰੇਸ਼ ਆਦਮ ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ 15 ਦਿਨ ਬਾਅਦ ਜਿਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ 15 ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਿੱਲੀਸ਼ ਟਿਕਟ ਦੇ ਦਿੰਦੀ ਹੈ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕੀ ਤੁਸੀਂ ਇਹਨਾਂ ਲੋਕ ਐਸ ਪਾਰਟੀ ਤੇ ਇਤਬਾਰ ਕਰ ਸਕਦੇ ਹੋ ਪਿਛਲੇ 10 ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ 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 ਤੇ ਰਹੀ ਹੈ ਆਪਾਂ ਕਿਤੇ ਸੋਚਿਆ ਨਹੀਂ ਕਿ ਕਿਸ ਪਾਰਟੀ ਨੂੰ ਬਦਨਾਮ ਕਰਨ ਤੇ ਲੱਗੇ ਆ ਜਿਹੜੀ ਪਾਰਟੀ ਪੈਦਾ ਗੁਰੂ ਘਰਾਂ ਚੋਂ ਹੋਈ ਹੈ ਜਿਹੜੀ 105 ਸਾਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਕਹੀਆ ਉਸ ਪਾਰਟੀ ਨੂੰ ਕਿਹੜੇ ਲੋ ਉਹ ਪਾਰਟੀਆਂ ਕਾਂਗਰਸ ਤੇ ਆ ਝਾੜੂ ਵਾਲੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਆਪ ਹਮਲਾ ਕੀਤਾ ਜਿਨ੍ਹਾਂ ਨੇ ਹਜ਼ਾਰਾਂ ਬੇਅਦਬੀ ਕੀਤੀਆਂ ਉਹਨਾਂ ਦੀ ਆਪਾਂ ਗੱਲਾਂ 'ਚ ਆ ਗਏ ਤੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਐ ਉਹਨਾਂ ਨੂੰ ਹਟਾਉਣ ਵਾਸਤੇ ਇਹਨਾਂ ਨੇ ਪ੍ਰਚਾਰ ਕੀਤਾ ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਮੈਂ ਪੰਜਾਬ ਦੀ ਜਨਤਨ ਖਾਸ ਕਰਕੇ ਆਪਣੇ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹਾਂ ਹਲੇ ਵੀ ਨਹੀਂ ਆਪਕਾ ਜਾਗਾਂਗੇ ਕੀ ਅਸਲੀਅਤ ਕੀ ਹੈ